ਇੰਨੇ ਮਾਡਰਨ ਜ਼ਮਾਨੇ ਦੇ ਵਿੱਚ ਆ ਕੇ ਵੀ ਹੈਰਾਨੀ ਵਾਲੀ ਗੱਲ ਹੋ ਜਾਂਦੀ ਹੈ ਵੀ ਕਈ ਲੋਕਾਂ ਨੂੰ ਇਹੀ ਚੀਜ਼ ਦੀ ਇਨਫੋਰਮੇਸ਼ਨ ਨਹੀਂ ਹੈਗੀ ਵੀ ਕੀ ਉਹਨਾਂ ਨੂੰ fatty liver ਹੈਗਾ। ਬਹੁਤ ਸਾਰੇ ਲੋਕਾਂ ਨੂੰ fatty liver ਦੀ ਪ੍ਰੋਬਲਮ ਹੈਗੀ ਹੈ, ਬਟ ਉਹ ਕਿਉਂਕਿ ਇਸ ਚੀਜ਼ ਤੋਂ ਵਾਕਿਫ ਨਹੀਂ ਹੈਗੇ ਤਾਂ ਉਹ ਇਸ ਚੀਜ਼ ਨੂੰ ਇਗਨੋਰ ਕਰਦੇ ਆ, ਔਰ ਪਤਾ ਉਦੋਂ ਲੱਗਦਾ ਜਦੋਂ ਇੱਕਦਮ ਸਟੇਜ ਵਿਗੜ ਜਾਂਦੀ ਆ ਤੇ ਹਸਪਤਾਲਾਂ ਦੇ ਵਿੱਚ ਐਡਮਿਟ ਹੋ ਕੇ ਡਾਕਟਰ ਆਪ ਡਿਕਲੇਅਰ ਕਰ ਦਿੰਦੇ ਵੀ ਕੇਸ ਸਾਡੇ ਹੱਥੋਂ ਨਿਕਲ ਗਿਆ। ਤਾਂ ਉਹਨਾਂ ਲੋਕਾਂ ਨੂੰ ਮੈਂ ਕੁਝ ਲੱਛਣ ਦੱਸਣਾ ਚਾਹੁੰਦਾ ਜਿਹੜੇ fatty liver ਦੇ ਹੁੰਦੇ ਆ। ਰੋਟੀ ਖਾਧੀ, ਰੋਟੀ ਖਾਂਦੇ ਸਾਰ ਵਾਸ਼ਰੂਮ ਜਾਣ ਪੈਣਾ ਜਾਣਾ। ਰੋਟੀ ਖਾਧੀ, ਰੋਟੀ ਖਾਂਦੇ ਸਾਰ ਵਾਸ਼ਰੂਮ ਜਾਣ ਦੀ ਇੱਕੋ ਦਮ ਮਨ ਕਰਨਾ। ਰੋਟੀ ਖਾਂਦੇ ਸਾਰ ਪੇਟ ਦੇ ਅੰਦਰ ਵੱਟ ਉੱਠ ਖੜਨੇ। ਜਦੋਂ ਪੋਟੀ ਕਰਨੀ ਤਾਂ ਪੋਟੀ ਦੇ ਅੰਦਰ ਝੱਗ ਨਿਕਲਣੀ ਚਿੱਟੇ ਰੰਗ ਦੀ। ਇਹ ਕਾਫੀ ਲੱਛਣ ਨੇ ਵੀ ਤੁਹਾਡੇ ਜਿਹੜਾ liver ਆ ਉਹ ਫੈਟੀ ਹੋ ਰਿਹਾ ਵਾ। ਤਾਂ ਮੇਰੀ ਰਿਕੁਐਸਟ ਆ, ਤੁਸੀਂ ਇੱਕ ਵਾਰੀ ਐਲ ਐਫ ਟੀ ਦਾ ਟੈਸਟ ਜ਼ਰੂਰ ਕਰਾਓ ਤੇ ਅਲਟਰਾਸਾਊਂਡ ਕਰਾ ਕੇ ਆਪਦੇ liver ਦਾ ਚੈੱਕਅਪ ਜ਼ਰੂਰ। liver ਦੀ ਹਰ ਬਿਮਾਰੀ ਦਾ ਪੱਕਾ ਇਲਾਜ ਪਾਓ, ਮਹਾਰਾਜਾ ਸ਼ਾਹੀ ਸ਼ਰਬਤ ਘਰੇ ਮੰਗਵਾਓ।